ਕਰ ਲੈਣ ਦਿਓ, ਪੇਸ਼ ਕਰ ਲੈਣ ਦਿਓ। ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਪ੍ਰਸ਼ਨ ਹੈ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਜੀ ਬਾਜਵਾ ਸਾਹਿਬ।
ਆਨਰੇਬਲ ਸਪੀਕਰ ਸਾਹਿਬ, ਮੈਂ ਸਰ ਰਿਕੁਐਸਟ ਕਰਨੀ ਸੀ ਕਿ ਮੈਂ ਕੋਟ ਕਰਨਾ ਚਾਹੁੰਦਾ ਵਿਧਾਨ ਸਭਾ ਦਾ ਰੂਲ 14A ਜੀ। ਇਹਦੇ ਵਿੱਚ ਲਿਖਿਆ sir, "Subject to the provisions contained in Article 174 of the Constitution of India, there shall be three sessions in a financial year, namely the budget, summer, oblique monsoon or winter sessions of the assembly, and total sittings of around 40%." ਬੇਨਤੀ ਸਰ ਇਸ ਤਰ੍ਹਾਂ ਹੈ ਕਿ ਅਸੀਂ ਰੈਗੂਲਰਲੀ ਸਪੈਸ਼ਲ ਸੈਸ਼ਨ ਦਾ ਨਾਂ ਦਿੰਦੇ ਹਾਂ ਜੀ, ਕੋ ਪੰਜਵਾਂ ਛੇਵਾਂ ਜੀ। ਉਹਦੇ ਵਿੱਚ ਜਿਹੜੇ ਇਨਹੈਰੈਂਟ ਰਾਈਟ ਐਮਐਲਏਜ਼ ਦੇ ਨੇ ਆਪਣੇ ਏਰੀਆ ਦੀ ਗੱਲ ਕਰਨ ਵਾਲੇ, ਕੁਐਸਚਨ ਆਵਰ ਸਾਰੋਂ ਪਹਿਲੇ ਤੇ ਪਹਿਲੀ casualty is a question hour, because you need at least 15 days. Number 2, zero hour ਹੈ ਜੀ। ਹਰ ਏਰੀਏ ਵਿੱਚ ਕੋਈ ਨਾ ਕੋਈ ਇਹੋ ਜਿਹੀ ਇੰਪੋਰਟੈਂਟ ਚੀਜ਼ ਹੋਈ, ਹਰ ਐਮਐਲਏ ਆਪਣੀ ਗੱਲ, ਆਪਣੇ ਏਰੀਆ ਦੀ ਗੱਲ ਰੱਖਣਾ ਚਾਹੁੰਦਾ। ਨੰਬਰ 3, ਸੋ ਕਾਲ ਅਟੈਂਸ਼ਨਸ ਨੇ, ਪਬਲਿਕ ਇਸ਼ੂਜ਼ ਨੇ। ਅਨਫੋਰਚੂਨਟਲੀ ਵੇਖਿਆ ਕੀ ਗਿਆ ਸਰ, ਇਹਦੇ ਜ਼ਰੀਏ ਆਪਾਂ ਜੋ ਪ੍ਰੋਰੋਗ ਨਹੀਂ ਕਰਦੇ, ਸਾਈਨੇ ਡਾਈ ਕਰਨੇ ਆ ਜੀ, ਇਹ ਸਾਰੇ ਦੀ ਸਾਰੀ ਪਾਵਰਸ ਆਪਾਂ ਐਗਜ਼ੈਕਟਿਵ ਨੂੰ ਹੈਂਡਓਵਰ ਕਰ ਰਹੇ ਹਾਂ ਬਾਬੂਆਂ ਨੂੰ। ਜਿਹੜੀ ਲੈਜਿਸਲੇਟਰ ਦੀ ਪਾਵਰ ਹੈ, ਐਮਐਲਏਜ਼ ਦੀ ਪਾਵਰ ਹੈ, ਇਸ ਵਿਧਾਨ ਸਭਾ ਦੀ ਪਾਵਰਸ ਹੈ ਨੇ, ਉਹ ਸਾਰੀਆਂ ਅਸੀਂ ਇਹਨਾਂ ਨੂੰ ਦੇ ਦਿੰਦੇ ਆ ਜੀ। ਮੌਕਾ ਆਉਂਦਾ ਹੈ, ਸਪੈਸ਼ਲ ਸੈਸ਼ਨ ਇੱਕ ਜਾਂ 2 ਦਿਨ ਦਾ ਹੁੰਦਾ ਹੈ। ਕੋਈ ਵੀ ਗੱਲ ਆਪਣੇ ਏਰੀਏ ਦੀ ਸਵਾਲਾਂ ਦੇ ਜ਼ਰੀਏ, ਆਪਣੇ ਜ਼ੀਰੋ ਆਵਰ ਦੇ ਜ਼ਰੀਏ, ਆਪਣੀ ਕਾਲ ਅਟੈਂਸ਼ਨ ਦੇ ਜ਼ਰੀਏ, they are all missing. ਸੋ ਮੇਰੀ ਗੁਜ਼ਾਰਿਸ਼ ਇਹ ਹੈ ਕਿ ਇਹਦੇ ਬਾਰੇ ਆਪਾਂ ਨੂੰ ਕੋਈ ਧਿਆਨ ਸੇ ਰੱਖਣਾ ਚਾਹੀਦਾ ਹੈ। ਮੇਰੀ ਬੇਨਤੀ ਤੁਹਾਨੂੰ ਹੋਏਗੀ ਕਿ ਇਹਨਾਂ ਨੂੰ ਪੱਕੇ ਤੌਰ ਜਿਹੜਾ ਹੈ ਪ੍ਰੋਰੋਗ ਕਰਕੇ ਹਾਊਸਸ ਨੂੰ ਜਦੋਂ ਵੀ ਆਣਾ, give us enough of time. Special session is done once in 5 years. It is not done every 3 months. ਮੈਂ ਇੰਨੀ ਗੱਲ ਹੀ ਕਹਿਣੀ।
Appreciate, thank you. ਪ੍ਰਸ਼ਨ ਹੈ ਕਿ ਵਿਧਾਨ ਸਭਾ ਅੱਜ ਇਸ ਦੇ ਉੱਠ ਜਾਣ ਤੇ ਅਣਮਿੱਥੇ ਸਮੇਂ ਲਈ ਸਥਗਿਤ ਹੋ ਜਾਵੇਗੀ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਮੈਂ ਸਮਝਦਾ ਹਾਂ ਕਿ ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ। ਪ੍ਰਸਤਾਵ ਸਵੀਕਾਰ ਹੋਇਆ। ਪੰਜਾਬ ਦਾ ਪੁਨਰਵਾਸ। ਪੰਜਾਬ ਦਾ ਪੁਨਰਵਾਸ ਸਰਕਾਰੀ ਮਤੇ ਤੇ ਬਹਿਸ ਮੁੜ ਆਰੰਭ ਕਰਨਾ ਅਤੇ VOTING। ਸ਼੍ਰੀਮਾਨ ਅਮਨ ਅਰੋੜਾ ਜੀ, ਮਾਨਯੋਗ ਕੈਬਨਿਟ ਮੰਤਰੀ। ਠੀਕ, ਮੈਂ ਇੱਕ ਮਿੰਟ ਸਮਾਂ ਜਰਾ ਦੱਸ ਦਿਆਂ।
So it's 2 hours discussion. ਮੈਂਬਰਾਂ ਦੀ ਅਨੁਪਾਤ ਦੇ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਦੇ 93 ਮਾਣਯੋਗ ਮੈਂਬਰ ਨੇ, 1 ਘੰਟਾ 35 ਮਿੰਟ ਟਾਈਮ ਅਲੋਟਡ ਹੈ। ਇੰਡੀਅਨ ਨੈਸ਼ਨਲ ਕਾਂਗਰਸ ਦੇ ਮਾਣਯੋਗ 16 ਮੈਂਬਰ ਨੇ, 16 ਮਿੰਟ ਟਾਈਮ ਅਲੋਟਡ ਹੈ। shiromani akali dal ਦੇ 3 ਮੈਂਬਰ ਨੇ, 3 ਮਿੰਟ ਅਲੋਟਡ ਹੈ। ਭਾਰਤੀ ਜਨਤਾ ਪਾਰਟੀ ਦੇ 2 ਮੈਂਬਰ ਨੇ, 2 ਮਿੰਟ ਅਲੋਟਡ ਹੈ। ਬਹੁਜਨ ਸਮਾਜ ਪਾਰਟੀ ਦੇ 2 ਮੈਂਬਰ ਨੇ, 2 ਮਿੰਟ ਅਲੋਟਡ ਹੈ। ਇੰਡੀਪੈਂਡੈਂਟਸ 1 ਨੇ, 2 ਮਿੰਟ ਅਲੋਟਡ ਹੈ। ਸੋ ਜੀ, ਮੇਰੇ ਲਿਸਟ 'ਚ ਹਜੇ ਤੁਸੀਂ ਇੱਧਰ ਹੀ ਹੋ ਨਾ? ਹਾਂਜੀ, ਬਾਜਵਾ ਜੀ।
ਗੁਜ਼ਾਰਿਸ਼ ਇਸ ਤਰ੍ਹਾਂ ਸਰ, ਇਹ ਵੀ ਜਿਸ ਤਰ੍ਹਾਂ ਮੈਂ ਸਪੈਸ਼ਲ ਸੈਸ਼ਨ ਦੀ ਗੱਲ ਕੀਤੀ, ਇਹ ਵੀ ਸਾਡੇ ਦੇਸ਼ ਦੇ ਇਹ ਜਿਹੜਾ ਬਕਾਇਦਾ ਤੌਰ ਸਾਡੀਆਂ ਇਸ ਕਿਸਮ ਦੀ ਆਲਰੇਡੀ ਕਨਵੈਨਸ਼ਨਸ ਹੈ, this is against the conventions. Minister ਜਦੋਂ ਵੀ ਕੋਈ ਰੈਜ਼ੋਲੂਸ਼ਨ ਦਾ ਮੂਵ ਕਰਦਾ, ਲੀਡਰ ਆਫ the house ਆਪਣੀ ਸਟੇਟਮੈਂਟ ਦੇ ਕੇ ਖਤਮ ਕਰਦਾ ਉਸ ਗੱਲ। ਹੁਣ ਇੱਥੇ ਲੀਡਰ ਆਫ the house ਬੋਲ ਚੁੱਕੇ ਨੇ। ਅਜੇ ਵੀ ਆਇਆ ਸੀ, ਤੁਸੀਂ ਵੀ ਹਿੱਸਾ ਉੱਥੇ ਰਹੇ ਹੋ, ਅਸੀਂ ਵੀ ਰਹੇ ਹਾਂ। ਜਦੋਂ ਮਿਨਿਸਟਰ ਕੋਈ ਰੈਜ਼ੋਲੂਸ਼ਨ ਲੈ ਕੇ ਆਂਦਾ, ਹਮੇਸ਼ਾ ਹਾਊਸ ਦਾ ਜਿਹੜਾ ਲੀਡਰ ਹੁੰਦਾ, ਪ੍ਰਾਈਮ ਮਿਨਿਸਟਰ, ਉਹ ਆਪਣੀ ਅਖੀਰਲੀ ਸਪੀਚ ਕਰਦੇ ਨੇ ਤੇ ਉਸ ਤੋਂ ਬਾਅਦ ਇਹ ਕੰਮ ਮੁਕੰਮਲ ਹੁੰਦਾ। This is something again completely ਇਹ ਜਿਹੜੀ ਹੈ ਇਹਨਾਂ ਗੱਲਾਂ ਦਾ, ਕਨਵੈਨਸ਼ਨਸ ਦਾ, ਕਿਰਪਾ ਕਰਕੇ ਵੈਸੇ ਤੁਸੀਂ ਕਰਵਾਓ, ਬਹੁਤ ਅੱਛੀ ਗੱਲ ਹੈ, ਕਰਨਾ ਚਾਹੀਦਾ।
ਚਲਿਏ ਕਰਨੀ, ਡਿਸਕਸ਼ਨ ਕਰਨੀ।
ਤੇ ਇਹਦੇ ਵਿੱਚ ਵੀ ਸਰ ਕੁਝ ਚੀਜ਼ ਜਿਹੜੀ ਕੰਪਨਸੇਸ਼ਨ ਦੀ ਹੈ ਕਿਸਾਨਾਂ ਦੀ, ਖੇਤ ਮਜ਼ਦੂਰਾਂ ਦੀ, ਉਹਦੇ ਬਾਰੇ ਵੀ ਸਾਨੂੰ ਕਿਰਪਾ ਕਰਕੇ ਕੋਈ ਜਾਣਕਾਰੀ ਦਿਓ ਕਿ ਕਦੋਂ ਦਓਗੇ, ਕਦੋਂ ਮਿਲੇਗੀ, ਜਿਹੜਾ ਤੁਸੀਂ ਪ੍ਰੋਮਿਸ ਕੀਤਾ ਉਹਦੇ ਮੁਤਾਬਕ ਹੀ ਚੱਲ ਰਿਹਾ ਕਿ ਕੀ ਹੋ ਰਿਹਾ ਜੀ।
Thank you ਜੀ, thank you sir.
Thank you.
ਤੁਹਾਡੀ ਇੱਛਾ ਪੂਰੀ ਕਰ ਦਾਂਗੇ ਜੀ। ਕਨਕਲੂਡ ਲੀਡਰ ਆਫ ਹਾਊਸ ਹੀ ਕਰਨਗੇ।